ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਮਾਤਾ ਸੁਲੱਖਣੀ ਅਤੇ ਗੁਰੂ ਨਾਨਕ ਦੇ ਵਿਆਹ ਦੀਆਂ ਤਿਆਰੀਆਂ ਦਿਖਾਉਣ ਲੱਗੇ ਹਾਂ। ਤਿਆਰੀ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਜੋ ਤਸਵੀਰ ਹੈ, ਇਹ ਬਟਾਲਾ ਦੀ ਹੈ, ਜਿੱਥੇ ਭਾਜੀ ਬਣ ਰਹੀ ਆ। ਕਿੰਨੀ ਤਰ੍ਹਾਂ ਦੀ ਬਣ ਰਹੀ ਆ, ਕਿੰਨੀ ਵਜਨ ਦੀ ਬਣ ਰਹੀ ਆ, ਇਸ ਬਾਰੇ ਵੀ ਜਾਣਾਂਗੇ। ਪਰ ਫਿਲਹਾਲ ਦੇਖਿਆ ਜਾਵੇ ਤਾਂ ਗੋਦਾਮ ਜਿਹੜੇ ਨੇ ਬਿਲਕੁਲ ਭਰੇ ਹੋਏ ਨੇ। ਜਿਹੜੀ ਸੰਗਤ ਹੈ ਭਾਜੀ ਬਣਾਉਣ ਵਾਲੀ, ਉਹ ਵੀ ਪੂਰੀ ਸ਼ਰਧਾ ਦੇ ਨਾਲ ਭਾਜੀ ਬਣਾ ਰਹੀ ਆ, ਸਿਰ ਢੱਕੇ ਦੇ ਨੇ ਔਰ ਖਾਸ ਗੱਲ ਆ ਕਿ ਨੰਗੇ ਪੈਰੀ ਜਿਹੜੀ ਆ ਇਹ ਸੰਗਤ ਇੱਥੇ ਕੰਮ ਕਰਦੀ ਆ। ਵੱਖੋ ਵੱਖ ਸਵਾਦ ਦੀ ਭਾਜੀ ਹੈ ਔਰ ਭਾਜੀ ਦੇ ਪਹਾੜ ਹੀ ਬਣੇ ਦੇ ਆ। ਗੱਲਬਾਤ ਕਰ ਲਾਂਗੇ ਜਿਹੜੇ ਸੇਵਾਦਾਰ ਬਣਵਾਉਂਦੇ ਨੇ, ਕਿੱਦਾਂ ਬਣਵਾਉਂਦੇ ਆ, ਕਿੱਥੋਂ ਬਣਦੀ ਆ ਔਰ ਕਿੱਦਾਂ ਇਹ ਵਰਤਾਈ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸਿੰਘ, ਜੋੜਾ ਖਾਲਸਾ ਸੋਸਾਇਟੀ ਦਾਸ ਸੇਵਾਦਾਰ।
ਇਹ ਕਦੋਂ ਤੋਂ ਭਾਜੀ ਬਣਦੀ ਤੇ ਜਿਹੜਾ ਕਮਰਾ ਪੂਰੇ ਦਾ ਪੂਰਾ ਇੱਕ ਗੋਡਾਊਨ ਹੀ ਲੱਗਦਾ ਇਹਦੇ?
ਇਹ ਜੀ ਇੱਕ 12-13 ਸਾਲ ਤੋਂ ਸਟਾਰਟ ਹੋਈ ਸੀ। ਇਹ ਇਸ ਤੋਂ ਵੱਧ ਹੀ ਸਮਾਂ ਹੋ ਗਿਆ ਨਾ। ਉਦੋਂ ਆਪਾਂ 4 ਕੁਇੰਟਲ ਤੋਂ ਚਾਲੂ ਕੀਤੀ ਸੀ, ਫਿਰ 8 ਕੁਇੰਟਲ ਹੋਈ ਅਗਲੇ ਸਾਲ, ਉਸ ਤੋਂ 12-13 ਕੁਇੰਟਲ ਹੋਈ, ਫਿਰ ਵੱਧਦੀ ਵੱਧਦੀ ਹਰ ਸਾਲ ਟਨਾਂ ਦੇ ਹਿਸਾਬ ਨਾਲ, ਹਰ ਟਨ ਪਿਛਲੇ ਸਾਲ ਬਾਅਦ 12 ਟਨ ਸੀ, ਐਤਕੀਂ 13 ਟਨ ਭਾਜੀ ਹੋ ਗਈ।
13 ਟਨ, ਬਾਬੇ ਨਾਨਕ ਵਾਲੀ 13 13।
ਬਾਬੇ ਨਾਨਕ ਦੀ 13 ਹੀ ਹੈ ਹੀ, ਬਾਬੇ ਨਾਨਕ ਦਾ ਸਭ ਕੁਝ। ਅਸੀਂ ਤੇ ਸੇਵਾਦਾਰ ਹਾਂ ਛੋਟੇ ਜਿਹੇ।
ਕੀ ਕੀ ਬਣਾਉਂਦੇ ਆ ਵਿੱਚ?
ਇਹਦੇ ਵਿੱਚ ਸ਼ੱਕਰਪਾਰਾ, ਇਹ ਮਿੱਠੀ ਸੇਵੀਂ ਆ, ਲੂਣੀ ਸੇਵੀਂ ਆ, ਦੂਜੀ ਕਾਠੀ ਪਕੌੜਾ ਵਾ, ਮੱਠੀ ਆ, ਬਦਾਨਾ ਸੇਵੀਂ ਆ, ਪੰਜ ਸੱਤ ਆਈਟਮਾਂ ਨੇ, ਸੱਤ ਆਈਟਮਾਂ ਹੈਗੀਆਂ।
ਇਹ ਵੀ ਜਦੋਂ 13 ਟਨ ਭਾਜੀ ਬਣ ਗਈ ਤੇ ਵਰਤਾਉਣੀ ਕਿੱਥੇ ਹੈ? ਤੇ ਤੁਸੀਂ ਪੂਰੇ ਸ਼ਹਿਰ ਨੂੰ ਵੀ ਵੰਡ ਦੋ ਤੇ ਬਚ ਜਾਣੀ ਹੈ।
ਇਹ ਸ਼ਹਿਰ ਵੀ ਆ, ਬਾਕੀ ਸਾਰਾ ਪੰਜਾਬ ਆ, ਜਿੱਥੇ ਵੀ ਸਾਨੂੰ ਡਿਮਾਂਡ ਪੈਂਦੀ ਆ, ਜਿੱਥੋਂ ਸਾਨੂੰ ਫੋਨ ਆਉਂਦੇ ਨੇ, ਆਪਾਂ ਬੱਸਾਂ 'ਚ ਬਟਾਲੇ ਤੋਂ ਜਿੱਥੋਂ ਨੂੰ ਬੱਸ ਚੱਲੇਗੀ ਆਪਾਂ ਉੱਥੋਂ ਤੱਕ ਭੇਜ ਸਕਦੇ ਆ। ਆਪਾਂ ਬਟਾਲੇ ਰੱਖ ਦਾਂਗੇ, ਮੰਨ ਲਓ ਲੁਧਿਆਣੇ ਸਾਨੂੰ 50 ਫੋਨ ਆਉਂਦੇ ਆ, ਆਪਾਂ ਇੱਕੋ ਜਣੇ ਨੂੰ ਭੇਜ ਦੇਣੀ, ਉਹ 50 ਬੰਦੇ ਨੂੰ ਵੰਡ ਦਿੰਦੇ, ਉਹਨਾਂ ਨੂੰ ਕੰਟੈਕਟ ਨੰਬਰ ਦਿਖਦਾ, ਉਹਦੇ ਹਿਸਾਬ ਨਾਲ ਵੰਡੀ ਜਾਂਦੇ ਨੇ ਸਾਰੇ। ਚੰਡੀਗੜ੍ਹ ਵੀ ਇਸ ਤਰ੍ਹਾਂ ਕਰੀਦਾ, ਹਰ ਥਾਂ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਇੱਕ ਜਣੇ ਨੂੰ ਭੇਜ ਦਈਦੀ ਹੈ।
ਮਤਲਬ ਜਿਸ ਤਰ੍ਹਾਂ ਆਮ ਸੰਗਤ ਜਾਂ ਆਮ ਲੋਕਾਂ ਦੇ ਘਰਾਂ 'ਚ ਵਿਆਹ ਹੁੰਦਾ ਤੇ ਉਹ ਰਿਸ਼ਤੇਦਾਰਾਂ ਨੂੰ ਭਾਜੀ ਭੇਜਦੇ, ਤੁਸੀਂ ਬਾਬੇ ਨਾਨਕ ਦੀ ਆਈ ਸੰਗਤ ਨੂੰ ਭਾਜੀ ਭੇਜਦੇ।
ਹਾਂਜੀ, ਬਾਬੇ ਨਾਨਕ ਦੀ ਜਦੋਂ ਬਾਬਾ ਜੀ ਨਾਨਕ ਦਾ ਵਿਆਹ ਸੰਪੂਰਨ ਹੁੰਦਾ ਹੈ, ਰਾਤ ਨੂੰ ਜਦੋਂ ਸੰਪੂਰਨ ਹੋ ਗਿਆ, ਅਗਲੇ ਦਿਨ ਸਵੇਰੇ ਜਿਹੜੀ ਸੰਗਤ ਸੁੱਤੀ ਹੁੰਦੀ ਆ, ਉਹਨਾਂ ਨੂੰ ਉਠਾਲ ਕੇ ਆਪਾਂ ਤੇ ਭਾਜੀ ਸਵੇਰੇ ਬੰਨ੍ਹ ਕੇ ਦੇ ਦਈਦੀ।
ਹਾਂ ਹਾਂ,
ਜਿੱਦਾਂ ਆਪਾਂ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਬੰਨ੍ਹ ਕੇ ਦੇਈਦਾ, ਉਸੇ ਤਰ੍ਹਾਂ ਆਪਾਂ ਉਹਨਾਂ ਨੂੰ ਭਾਜੀ ਬੰਨ੍ਹ ਕੇ ਦੇਈਦੀ ਆ ਵੀ ਆਓ ਜਾਓ ਤੇ ਅਗਲੇ ਸਾਲ ਫੇਰ ਆਉਂਦਾ ਮਤਲਬ ਤੁਹਾਨੂੰ ਸੇਵਾ ਦਾ ਮੌਕਾ ਦਿਓ।
ਅੱਛਾ, ਨਾਲ ਹੀ ਆਉਂਦੇ ਸਾਲ ਦਾ ਸੱਦਾ ਵੀ ਦੇ ਦੇਣਾ।
ਸੱਦਾ ਵੀ ਦੇਈਦਾ ਜੀ, ਸੱਦਾ ਜੀ।
ਇਹ ਬਣਾਉਂਦਿਆਂ ਕਿੰਨਾ ਸਮਾਂ ਲੱਗ ਜਾਂਦਾ ਔਰ ਵੰਡਦਿਆਂ ਕਿੰਨਾ ਸਮਾਂ ਲੱਗ ਜਾਂਦਾ?
ਇਹ 15-16 ਦਿਨ ਬਣਦਿਆਂ ਲੱਗਦੇ, 15-16 ਦਿਨ ਹੀ ਵਰਤਾਉਂਦਿਆਂ ਲੱਗ ਜਾਂਦੇ ਆ, ਦਿਨ ਰਾਤ।
ਤੇ ਫਿਰ ਦਿਨ ਰਾਤ ਲੱਗੇ ਰਹਿੰਦੇ।
ਇਹ ਬਾਬੇ ਨਾਨਕ ਦੇ ਵੇਖੋ ਨਾ, ਨੰਗੇ ਪੈਰੀ ਲੱਗੇ ਹੋਏ ਨੇ, ਸਿਰ ਢੱਕ ਕੇ ਸੇਵਾਦਾਰ, ਸਾਡੇ ਪੱਕੇ ਸੇਵਾਦਾਰ ਨੇ ਸਾਡੇ ਹਲਵਾਈ ਜਿਹੜੇ ਆ, ਇਹ 12-13 ਬੰਦੇ ਪੱਕੇ ਹਰ ਸਾਲ ਇਹਨਾਂ ਨੂੰ ਕਹੀਦਾ, ਇਹੋ ਸੇਵਾ ਕਰਦੇ ਨੇ, ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਨੇ।
ਹਾਂ ਬਿਲਕੁਲ, ਬਾਬੇ ਨਾਨਕ ਦੇ ਵਿਆਹ ਦੀ ਤਿਆਰੀ ਜੇ 15 ਦਿਨ ਬਣਦੇ ਲੱਗਦੇ ਆ ਤੇ 15 ਦਿਨ ਵਰਤਾਉਂਦੇ ਵੀ ਲੱਗਦੇ। ਪੰਜਾਬ 'ਚ ਨਹੀਂ ਕਹਿੰਦੇ, ਜਿੱਥੋਂ ਤੱਕ ਕੋਈ ਸਾਧਨ ਜਾਂਦਾ ਸਾਨੂੰ ਕੋਈ ਫੋਨ ਕਰ ਦੇਵੇ ਤੇ ਅਸੀਂ ਬਾਬੇ ਨਾਨਕ ਦੇ ਵਿਆਹ ਦੀ ਭਾਜੀ ਉਹਨੂੰ ਉੱਥੇ ਪੈਕ ਕਰਕੇ ਭੇਜ ਦਿੰਦੇ ਆ। ਜੋ ਬਟਾਲਾ 'ਚ ਸੰਗਤ ਆਉਂਦੀ ਆ ਉਹਨੂੰ ਤੇ ਦਿੰਦੇ ਹੀ ਹਾਂ, ਔਰ ਨਾਲ ਹੀ ਆਉਂਦੇ ਸਾਲ ਬਾਬੇ ਨਾਨਕ ਦੇ ਵਿਆਹ ਦੇ ਆਉਣ ਦਾ ਸੱਦਾ ਵੀ ਦੇ ਦਿੰਦੇ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, DainikSavera ਟੀਵੀ, ਬਟਾਲਾ। ਮਾਤਾ ਸੁਲੱਖਣੀ ਅਤੇ ਗੁਰੂ ਨਾਨਕ ਦੇ ਵਿਆਹ ਦੀਆਂ ਤਿਆਰੀਆਂ ਦਿਖਾਉਣ ਲੱਗੇ ਹਾਂ। ਤਿਆਰੀ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਜੋ ਤਸਵੀਰ ਹੈ ਇਹ ਬਟਾਲਾ ਦੀ ਹੈ, ਜਿੱਥੇ ਭਾਜੀ ਬਣ ਰਹੀ ਆ। ਕਿੰਨੀ ਤਰ੍ਹਾਂ ਦੀ ਬਣ ਰਹੀ ਆ, ਕਿੰਨੀ ਵਜਨ ਦੀ ਬਣ ਰਹੀ ਆ, ਇਸ ਬਾਰੇ ਵੀ ਜਾਣਾਂਗੇ। ਪਰ ਫਿਲਹਾਲ ਦੇਖਿਆ ਜਾਵੇ ਤਾਂ ਗੋਦਾਮ ਜਿਹੜੇ ਨੇ ਬਿਲਕੁਲ ਭਰੇ ਹੋਏ ਨੇ। ਜਿਹੜੀ ਸੰਗਤ ਹੈ ਭਾਜੀ ਬਣਾਉਣ ਵਾਲੀ, ਉਹ ਵੀ ਪੂਰੀ ਸ਼ਰਧਾ ਦੇ ਨਾਲ ਭਾਜੀ ਬਣਾ ਰਹੀ ਆ, ਸਿਰ ਢੱਕੇ ਦੇ ਨੇ ਔਰ ਖਾਸ ਗੱਲ ਆ ਕਿ ਨੰਗੇ ਪੈਰੀ ਜਿਹੜੀ ਆ ਇਹ ਸੰਗਤ ਇੱਥੇ ਕੰਮ ਕਰਦੀ ਆ। ਵੱਖੋ ਵੱਖ ਸਵਾਦ ਦੀ ਭਾਜੀ ਹੈ ਔਰ ਭਾਜੀ ਦੇ ਪਹਾੜ ਹੀ ਬਣੇ ਦੇ ਆ। ਗੱਲਬਾਤ ਕਰ ਲਾਂਗੇ ਜਿਹੜੇ ਸੇਵਾਦਾਰ ਬਣਵਾਉਂਦੇ ਨੇ, ਕਿੱਦਾਂ ਬਣਵਾਉਂਦੇ ਆ, ਕਿੱਥੋਂ ਬਣਦੀ ਆ ਔਰ ਕਿੱਦਾਂ ਇਹ ਵਰਤਾਈ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸਿੰਘ ਜੋੜਾ ਘਰ ਸੇਵਾ ਸੋਸਾਇਟੀ ਦਾਸ ਸੇਵਾਦਾਰ।
ਇਹ ਕਦੋਂ ਤੋਂ ਭਾਜੀ ਬਣਦੀ ਤੇ ਜਿਹੜਾ ਕਮਰਾ ਪੂਰੇ ਦਾ ਪੂਰਾ ਇੱਕ ਗਡਾਊਨ ਹੀ ਲੱਗਦਾ ਇਹਦੇ?
ਇਹ ਜੀ ਇੱਕ 12-13 ਸਾਲ ਤੋਂ ਸਟਾਰਟ ਹੋਈ ਸੀ। ਇਹ ਇਸ ਤੋਂ ਵੱਧ ਹੀ ਸਮਾਂ ਹੋ ਗਿਆ ਨਾ, ਉਦੋਂ ਆਪਾਂ 4 ਕੁਇੰਟਲ ਤੋਂ ਚਾਲੂ ਕੀਤੀ ਸੀ, ਫਿਰ 8 ਕੁਇੰਟਲ ਹੋਈ ਅਗਲੇ ਸਾਲ, ਉਸ ਤੋਂ 12-13 ਕੁਇੰਟਲ ਹੋਈ, ਫਿਰ ਵੱਧਦੀ ਵੱਧਦੀ ਹਰ ਸਾਲ ਟਨਾਂ ਦੇ ਹਿਸਾਬ ਨਾਲ, ਹਰ ਟਨ ਪਿਛਲੇ ਸਾਲ ਬਾਅਦ 12 ਟਨ ਸੀ, ਐਤਕੀ 13 ਟਨ ਭਾਜੀ ਹੋ ਗਈ।
13 ਟਨ ਬਾਬੇ ਨਾਨਕ ਵਾਲੀ 13 13।
ਬਾਬੇ ਨਾਨਕ ਦੀ 13 ਹੀ ਹੈ ਹੀ, ਬਾਬੇ ਨਾਨਕ ਦਾ ਸਭ ਕੁਝ, ਅਸੀਂ ਤਾਂ ਸੇਵਾਦਾਰ ਹਾਂ ਛੋਟੇ ਜਿਹੇ।
ਕੀ ਕੀ ਬਣਾਉਂਦੇ ਆ ਵਿੱਚ?
ਇਹਦੇ ਵਿੱਚ ਸ਼ੱਕਰਪਾਰਾ, ਇਹ ਮਿੱਠੀ ਸੇਵੀਂ ਆ, ਲੂਣੀ ਸੇਵੀਂ ਆ, ਦੂਜੀ ਕਾਠੀ ਪਕੌੜਾ ਵਾ, ਮੱਠੀ ਆ, ਬਦਾਨਾ ਸੇਵੀਂ ਆ, ਪੰਜ ਸੱਤ ਆਈਟਮਾਂ ਨੇ, ਸੱਤ ਆਈਟਮਾਂ ਹੈਗੀਆਂ।
ਇਹ ਫਿਰ ਜਦੋਂ 13 ਟਨ ਭਾਜੀ ਬਣ ਗਈ ਤੇ ਵਰਤਾਉਣੀ ਕਿੱਥੇ ਆ? ਤੇ ਤੁਸੀਂ ਪੂਰੇ ਸ਼ਹਿਰ ਨੂੰ ਵੀ ਵੰਡ ਦੋ ਤੇ ਬਚ ਜਾਣੀ ਹੈ।
ਇਹ ਸ਼ਹਿਰ ਵੀ ਆ, ਬਾਕੀ ਸਾਰਾ ਪੰਜਾਬ ਆ, ਜਿੱਥੇ ਵੀ ਸਾਨੂੰ ਡਿਮਾਂਡ ਪੈਂਦੀ ਆ, ਜਿੱਥੋਂ ਸਾਨੂੰ ਫੋਨ ਆਉਂਦੇ ਨੇ, ਆਪਾਂ ਬੱਸਾਂ 'ਚ ਬਟਾਲੇ ਤੋਂ ਜਿੱਥੋਂ ਨੂੰ ਬੱਸ ਚੱਲੇਗੀ ਆਪਾਂ ਉੱਥੋਂ ਤੱਕ ਭੇਜ ਸਕਦੇ ਆ। ਆਪਾਂ ਬਟਾਲੇ ਰੱਖ ਦਾਂਗੇ, ਮੰਨ ਲਓ ਲੁਧਿਆਣੇ ਸਾਨੂੰ 50 ਫੋਨ ਆਉਂਦੇ ਆ, ਆਪਾਂ ਇੱਕੋ ਜਣੇ ਨੂੰ ਭੇਜ ਦੇਣੀ, ਉਹ 50 ਬੰਦੇ ਨੂੰ ਵੰਡ ਦਿੰਦੇ, ਉਹਨਾਂ ਨੂੰ ਕੰਟੈਕਟ ਨੰਬਰ ਦਿਖਦਾ, ਉਹਦੇ ਹਿਸਾਬ ਨਾਲ ਵੰਡੀ ਜਾਂਦੇ ਨੇ ਸਾਰੇ। ਚੰਡੀਗੜ੍ਹ ਵੀ ਇਸ ਤਰ੍ਹਾਂ ਕਰੀਦਾ, ਹਰ ਥਾਂ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਇੱਕ ਜਣੇ ਨੂੰ ਭੇਜ ਦਈਦੀ ਹੈ।
ਮਤਲਬ ਜਿਸ ਤਰ੍ਹਾਂ ਆਮ ਸੰਗਤ ਜਾਂ ਆਮ ਲੋਕਾਂ ਦੇ ਘਰਾਂ 'ਚ ਵਿਆਹ ਹੁੰਦਾ ਤੇ ਉਹ ਰਿਸ਼ਤੇਦਾਰਾਂ ਨੂੰ ਭਾਜੀ ਭੇਜਦੇ, ਤੁਸੀਂ ਬਾਬੇ ਨਾਨਕ ਦੀ ਆਈ ਸੰਗਤ ਨੂੰ ਭਾਜੀ ਭੇਜਦੇ।
ਹਾਂਜੀ, ਬਾਬੇ ਨਾਨਕ ਦੀ ਜਦੋਂ ਬਾਬਾ ਜੀ ਨਾਨਕ ਦਾ ਵਿਆਹ ਸੰਪੂਰਨ ਹੁੰਦਾ ਹੈ, ਰਾਤ ਨੂੰ ਜਦੋਂ ਸੰਪੂਰਨ ਹੋ ਗਿਆ, ਅਗਲੇ ਦਿਨ ਸਵੇਰੇ ਜਿਹੜੀ ਸੰਗਤ ਸੁੱਤੀ ਹੁੰਦੀ ਆ, ਉਹਨਾਂ ਨੂੰ ਉਠਾਲ ਕੇ ਆਪਾਂ ਤੇ ਭਾਜੀ ਸਵੇਰੇ ਬੰਨ੍ਹ ਕੇ ਦੇ ਦਈਦੀ।
ਹਾਂ ਹਾਂ
ਜਿੱਦਾਂ ਆਪਾਂ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਬੰਨ੍ਹ ਕੇ ਦੇਈਦਾ, ਉਸੇ ਤਰ੍ਹਾਂ ਆਪਾਂ ਉਹਨਾਂ ਨੂੰ ਭਾਜੀ ਬੰਨ੍ਹ ਕੇ ਦੇਈਦੀ ਆ ਵੀ ਆਓ ਜਾਓ ਤੇ ਅਗਲੇ ਸਾਲ ਫੇਰ ਆਉਂਦਾ ਮਤਲਬ ਤੁਹਾਨੂੰ ਸੇਵਾ ਦਾ ਮੌਕਾ ਦਿਓ।
ਅੱਛਾ, ਨਾਲ ਹੀ ਆਉਂਦੇ ਸਾਲ ਦਾ ਸੱਦਾ ਵੀ ਦੇ ਦੇਣਾ।
ਸੱਦਾ ਵੀ ਦੇਈਦਾ ਜੀ, ਸੱਦਾ ਜੀ।
ਇਹ ਬਣਾਉਂਦਿਆਂ ਕਿੰਨਾ ਸਮਾਂ ਲੱਗ ਜਾਂਦਾ ਔਰ ਵੰਡਦਿਆਂ ਕਿੰਨਾ ਸਮਾਂ ਲੱਗ ਜਾਂਦਾ?
ਇਹ 15-16 ਦਿਨ ਬਣਦਿਆਂ ਲੱਗਦੇ, 15-16 ਦਿਨ ਹੀ ਵਰਤਾਉਂਦਿਆਂ ਲੱਗ ਜਾਂਦੇ ਆ।
ਤੇ ਫਿਰ ਦਿਨ ਰਾਤ ਲੱਗੇ ਰਹਿੰਦੇ?
ਦਿਨ ਰਾਤ। ਇਹ ਬਾਬੇ ਨਾਨਕ ਦੇ ਵੇਖੋ ਨਾ, ਨੰਗੇ ਪੈਰੀ ਲੱਗੇ ਹੋਏ ਨੇ, ਸਿਰ ਢੱਕ ਕੇ ਸੇਵਾਦਾਰ, ਸਾਡੇ ਪੱਕੇ ਸੇਵਾਦਾਰ ਨੇ ਸਾਡੇ ਹਲਵਾਈ ਜਿਹੜੇ ਆ, ਇਹ 12-13 ਬੰਦੇ ਪੱਕੇ ਹਰ ਸਾਲ ਇਹਨਾਂ ਨੂੰ ਕਹੀਦਾ, ਇਹੋ ਸੇਵਾ ਕਰਦੇ ਨੇ, ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਨੇ।
ਹਾਂ, ਬਿਲਕੁਲ, ਬਾਬੇ ਨਾਨਕ ਦੇ ਵਿਆਹ ਦੀ ਤਿਆਰੀ ਜੇ 15 ਦਿਨ ਬਣਦੇ ਲੱਗਦੇ ਆ ਤੇ 15 ਦਿਨ ਵਰਤਾਉਂਦੇ ਵੀ ਲੱਗਦੇ। ਪੰਜਾਬ 'ਚ ਨਹੀਂ ਕਹਿੰਦੇ, ਜਿੱਥੋਂ ਤੱਕ ਕੋਈ ਸਾਧਨ ਜਾਂਦਾ, ਸਾਨੂੰ ਕੋਈ ਫੋਨ ਕਰ ਦੇਵੇ ਤੇ ਅਸੀਂ ਬਾਬੇ ਨਾਨਕ ਦੇ ਵਿਆਹ ਦੀ ਭਾਜੀ ਉਹਨੂੰ ਉੱਥੇ ਪੈਕ ਕਰਕੇ ਭੇਜ ਦਿੰਦੇ ਆ। ਜੋ ਬਟਾਲਾ 'ਚ ਸੰਗਤ ਆਉਂਦੀ ਆ ਉਹਨੂੰ ਤੇ ਦਿੰਦੇ ਹੀ ਹਾਂ, ਔਰ ਨਾਲ ਹੀ ਆਉਂਦੇ ਸਾਲ ਬਾਬੇ ਨਾਨਕ ਦੇ ਵਿਆਹ ਦੇ ਆਉਣ ਦਾ ਸੱਦਾ ਵੀ ਦੇ ਦਿੰਦੇ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, dainiksavera ਟੀਵੀ, ਬਟਾਲਾ।